ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਜਿੰਦਰ ਸਿੰਘ ਬੰਟੂ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਖਬਰਾਂ ਦੇ ਨਾਲ ਨਾਲ ਹੁਣ ਅਸੀਂ ਲੇਖਕ, ਡਾਇਰੈਕਟਰ, ਐਕਟਰ, ਗੀਤਕਾਰ ਤੇ ਗਾਇਕਾਂ ਦੀ ਇੰਟਰਵਿਊ ਵੀ ਨਾਲ ਇਸ ਚੈਨਲ ਤੇ ਪਾਉਣੀ ਸ਼ੁਰੂ ਕੀਤੀ ਹੈ। ਤੇ ਅੱਜ ਦੇ ਸਾਡੇ ਦੂਸਰੇ ਮਹਿਮਾਨ ਨੇ ਮਸ਼ਹੂਰ ਦੋ ਗਾਣਾ ਜੋੜੀ, ਜਿਹਨੂੰ ਕਿ ਸਾਰੀ ਦੁਨੀਆ ਜਾਣਦੀ ਹੈ, ਤੇ ਅੱਜ ਮੈਂ ਤੁਹਾਨੂੰ ਉਹਨਾਂ ਦੇ ਰੂਬਰੂ ਕਰਾਉਣ ਜਾ ਰਿਹਾ ਹਾਂ। ਆਓ ਮਿਲਦੇ ਹਾਂ ਰਸ਼ਪਾਲ ਰਸੀਲਾ ਜੀ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਜੀ ਤੁਹਾਡਾ?
ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ?
ਬਸ ਵਧੀਆ, ਠੀਕ ਠਾਕ ਜੀ। ਬਹੁਤ ਧੂਮਾਂ ਪਾਈਆਂ ਤੁਸੀਂ ਹਨਾ ਬੜੇ ਸਾਲਾਂ ਤੋਂ, ਤੇ ਬਹੁਤ ਹੀ ਤੁਸੀਂ ਹਿੱਟ ਗੀਤ ਦਿੱਤੇ ਆ, ਤੇ ਜਦੋਂ ਵੀ ਤੁਹਾਡਾ ਕੋਈ ਗੀਤ ਆਉਂਦਾ ਸੀ ਤੇ ਲੋਕ ਜਿਹੜੇ ਭੱਜੇ ਜਾਂਦੇ ਸੀ ਉਹ ਕੈਸਟ ਖਰੀਦਣ।
ਬਸ ਇਸੇ ਤਰ੍ਹਾਂ ਹੀ ਹੈ ਜੀ। ਬਿਲਕੁਲ।
ਤੇ ਅੱਜ ਤੁਸੀਂ ਬਹੁਤ ਵੱਡੇ ਮੁਕਾਮ ਤੇ ਹੋ, ਤੇ ਤੁਸੀਂ ਇਹ ਦੱਸੋ ਕਿ ਤੁਸੀਂ ਇਹ ਗਾਇਕੀ ਦੇ ਲਾਈਨ ਵਾਲੇ ਪਾਸੇ ਕਿਸ ਤਰ੍ਹਾਂ ਆਏ? ਸ਼ੁਰੂਆਤੀ ਦੌਰ ਦਾ ਦੱਸੋ ਤੁਸੀਂ।
ਸ਼ੁਰੂਆਤ ਵਿੱਚ ਸਕੂਲ ਟਾਈਮ 'ਚ ਪੜ੍ਹਦੇ ਹਾਂ ਆਪਾਂ, ਮਤਲਬ ਸਕੂਲ 'ਚ ਛੋਟੇ ਮੋਟੇ ਮਤਲਬ ਫੰਕਸ਼ਨ ਚੱਲਦੇ ਸੀ, ਗਾਉਂਦੇ ਸੀਗੇ।
ਅੱਛਾ ਜੀ।
ਬਸ ਗਾਉਂਦੇ ਗਾਉਂਦੇ ਹੀ ਸ਼ੌਂਕ ਪੈਦਾ ਜਿਹੜਾ ਮਤਲਬ ਸਾਨੂੰ ਸ਼ੌਂਕ ਸੀਗਾ ਤੇ ਉਹ ਸ਼ੌਂਕ ਨੂੰ ਹੀ ਆਪਾਂ ਆਪਣਾ ਕਾਰੋਬਾਰ ਹੀ ਬਣਾ ਲਿਆ, ਆਪਣਾ ਕਿੱਤਾ ਹੀ ਬਣਾ ਲਿਆ।
ਤੇ ਆਪਣਾ ਪਿਛੋਕੜ ਕਿੱਥੋਂ ਦਾ ਹੈ?
ਮੇਰਾ ਮੇਰਾ ਪਿੰਡ ਡਿਸਟ੍ਰਿਕਟ ਗੁਰਦਾਸਪੁਰ 'ਚ ਆ, ਖੁਸ਼ੀਪੁਰ ਮੇਰਾ ਪਿੰਡ, ਕਲਾਨੌਰ ਦੇ ਲਾਗੇ, ਜਿੱਥੇ ਅਕਬਰ ਪਾਤਸ਼ਾਹ ਦੀ ਤਾਜਪੋਸ਼ੀ ਹੋਈ ਆ, ਉੱਥੇ ਮੇਰਾ ਪਿੰਡ ਆ।
ਅੱਛਾ ਜੀ। ਤੇ ਉੱਥੋਂ ਫਿਰ ਤੁਸੀਂ ਪੜ੍ਹਾਈ ਉੱਥੋਂ ਕੀਤੀ ਆ?
ਮੈਂ ਪਿੰਡ ਤੋਂ ਪਹਿਲਾਂ ਪ੍ਰਾਇਮਰੀ ਸਕੂਲ ਪਿੰਡ ਆਪਣੇ ਤੋਂ ਕੀਤੀ ਹੈ, ਫਿਰ ਕਲਾਨੌਰ ਡੀ ਵੀ ਹਾਈ ਸਕੂਲ ਤੋਂ ਮੈਟ੍ਰਿਕ ਕੀਤੀ ਆ।
ਅੱਛਾ ਜੀ।
ਫਿਰ ਮੈਂ ਡੇਰਾ ਬਾਬਾ ਨਾਨਕ ਤੋਂ ਹਾਇਰ ਸੈਕੰਡਰੀ ਕੀਤੀ ਹੈ, ਫਿਰ ਮੈਂ ਗੁਰੂ ਨਾਨਕ ਕਾਲਜ ਬਟਾਲੇ ਤੋਂ ਬੀ ਏ।
ਠੀਕ ਹੈ। ਤੇ ਆਪਣੀ ਜਿਹੜੀ ਗਾਇਕੀ ਦੀ ਸ਼ੁਰੂਆਤ ਹੋਈ ਸੀ ਉਹ ਕਿਸ ਕਿਹੜੇ ਗਾਣੇ ਤੋਂ ਹੋਈ ਸੀ ਉਹ?
ਗੱਲ ਇਹ ਜ਼ਿਆਦਾ ਤੋਂ ਜ਼ਿਆਦਾ ਹਿੱਟ ਗੀਤ ਵੱਜਦਾ ਰਿਹਾ ਜੀ, ਭੁੱਖਿਓ ਦਾਜ ਨਾ ਮੰਗੋ, ਧੀਆਂ ਤੇਲ ਪਾ ਕੇ ਸਾੜੋ ਨਾ ਬਗਾਨੀਆਂ, ਮੋਹਣੀ ਨਾਲ ਰਿਕਾਰਡਿੰਗ ਹੋਈ ਆ।
ਅੱਛਾ ਜੀ।
ਤੇ ਅੱਜ ਕੱਲ੍ਹ ਮੋਹਣੀ ਜੀ ਇਸ ਦੁਨੀਆ ਵਿੱਚ ਨਹੀਂ, ਉਹਨਾਂ ਦੀ ਡੈਥ ਹੋ ਗਈ ਆ। ਹਾਂ, ਚਾਰ ਪੰਜ ਮਹੀਨੇ ਹੋ ਗਏ ਜੀ।
ਹਾਂਜੀ, ਇਹ ਅਸੀਂ ਥੋੜ੍ਹਾ ਚਿਰ ਪਹਿਲੋਂ ਅਸੀਂ ਸੁਣਿਆ ਸੀ ਕਿ ਬਹੁਤ ਹੀ ਵੱਡਾ ਘਾਟਾ ਪਿਆ ਆ ਉਹਨਾਂ ਦੇ ਜਾਣ ਨਾਲ।
ਹਾਂਜੀ।
ਪਰ ਜਿਹੜੇ ਦਰਸ਼ਕ ਆ, ਜਿਹੜੇ ਤੁਹਾਨੂੰ ਸੁਣਨਾ ਚਾਹੁੰਦੇ ਆ, ਜਿਹੜੇ ਸੁਣ ਵੀ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਮੋਹਣੀ ਜੀ ਇਸ ਦੁਨੀਆ ਤੇ ਨਹੀਂ ਆ?
ਨਹੀਂ, ਹੁਣ ਮੋਹਣੀ ਜੀ ਨਹੀਂ ਹੈਗੇ ਨੇ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ, ਗਾਵਾਂਗੇ, ਹੋਰ ਆਰਟਿਸਟ ਨਾਲ ਲੈ ਕੇ ਗਾਵਾਂਗੇ।
ਅੱਛਾ ਜੀ।
ਮਤਲਬ ਲੋਕਾਂ ਦੀ ਕਚਹਿਰੀ ਦੇ ਵਿੱਚ ਆਪਾਂ ਹਾਜ਼ਰ ਰਵਾਂਗੇ, ਥੋੜ੍ਹਾ ਟਾਈਮ ਤੇ ਲੱਗੇਗਾ।
ਮੈਂ ਕਾਫੀ ਦਿਨਾਂ ਤੋਂ ਤੁਹਾਨੂੰ ਫੋਨ ਕਰ ਰਿਹਾ ਸੀਗਾ ਇੱਕ ਐਸੇ ਇੰਟਰਵਿਊ ਕਰਕੇ, ਤੇ ਤੁਸੀਂ ਹਰ ਵੇਲੇ ਬਿਜੀ ਰਹਿੰਦੇ ਹੋ। ਅੱਜ ਤੱਕ ਅੱਜ ਲਗਾਤਾਰ ਹੁਣ ਤੁਹਾਡਾ ਸ਼ਡਿਊਲ ਜਾਰੀ ਹੈ ਆਪਣਾ ਗਾਇਕੀ ਦਾ?
ਨਹੀਂ ਜੀ, ਗਾਇਕੀ ਦਾ ਸ਼ਡਿਊਲ ਇਹਦਾ ਜਾਰੀ ਨਹੀਂ ਹੈਗਾ, ਪਰ ਕੋਸ਼ਿਸ਼ ਕਰ ਰਹੇ ਹਾਂ, ਪ੍ਰੈਕਟਿਸ ਕਰ ਰਹੇ ਹਾਂ, ਨਵੇਂ ਗੀਤ ਦੇਵਾਂਗੇ ਥੋੜ੍ਹੇ ਚਿਰ ਤੱਕ।
ਅੱਛਾ।
ਹਾਂਜੀ, ਨਾਲ ਮੇਰੇ ਘਰ ਹੀ ਲੜਕੀ ਬਹੁਤ ਅੱਛਾ ਗਾਉਂਦੀ ਆ, ਉਹ ਹਰਨੀਤ, ਬੀਬਾ ਹਰਮੀਤ ਜੀ ਗਾ ਰਹੇ ਨੇ ਮੇਰੇ ਨਾਲ, ਕਾਫੀ ਦੇਰ ਤੋਂ ਸਾਡੇ ਨਾਲ ਹੀ ਜਾਂਦੇ ਨੇ, ਪਰ ਹੁਣ ਉਹਨਾਂ ਦੇ ਨਾਲ ਨਵੀਂ ਰਿਕਾਰਡਿੰਗ ਜਿਹੜੀ ਉਹ ਆਈ।
ਠੀਕ ਹੈ। ਮੈਂ ਪਰਸੋਂ ਵੀ ਤੁਹਾਨੂੰ ਫੋਨ ਕੀਤਾ ਸੀ ਤੇ ਤੁਹਾਡੇ ਮੈਨੇਜਰ ਨੇ ਕਿਹਾ ਸੀਗਾ ਕਿ ਰਸੀਲਾ ਜੀ ਸ਼ੋਅ ਲਾ ਰਹੇ ਨੇ ਤੇ ਬਾਅਦ ਚ ਗੱਲ ਕਰਾਵਾਂਗੇ, ਤੇ ਸ਼ਾਇਦ ਫਿਰ ਬਾਅਦ ਚ ਸੰਪਰਕ ਨਹੀਂ ਹੋ ਸਕਿਆ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਥੋੜ੍ਹਾ ਜਿਹਾ ਇਹ ਦੱਸੋ ਕਿ ਤੁਸੀਂ ਹੁਣ ਤੱਕ ਕਿੰਨੇ ਕੁ ਗੀਤ ਜਿਹੜੇ ਆ ਤੁਸੀਂ ਗਾ ਚੁੱਕੇ ਜੀ?
ਗੀਤ ਲਗਭਗ ਤਿੰਨ ਕੁ ਹਜ਼ਾਰ ਦੇ ਲਾਗੇ ਚਾਗੇ ਹੋਣੇ ਆ ਜਿਹੜੇ ਰਿਕਾਰਡ ਹੋ ਚੁੱਕੇ ਆ ਹੁਣ ਤੱਕ।
ਅੱਛਾ ਜੀ।
ਬੜੇ ਕ ਬੜੇ ਲੇਖਕ ਜਿਨ੍ਹਾਂ ਦੇ ਆਪਾਂ ਗੀਤ ਗਾਏ ਨੇ, ਨਾਮਵਰ ਬੜੇ ਬੜੇ ਵਧੀਆ ਨੇ। ਆਪਣੇ ਰਾਜ ਦੇਵੀ ਗਿਆਸਪੁਰ ਵਾਲਾ ਵਾ, ਰਾਜਪਾਲ ਬਾਠ ਆ, ਸੰਧੂ ਫਤਿਹਗੜੀਆ ਵਾ, ਕਾਜਲ ਧੂਤਾਂ ਵਾਲਾ ਵਾ, ਹੋਰ ਵੀ ਪੰਮਾ ਸਿੱਧੂਪੁਰੀਆ, ਬੜੇ ਮਤਲਬ ਗੀਤਕਾਰਾਂ ਦੇ ਗੀਤ ਰਿਕਾਰਡ ਕੀਤੇ ਆ।
ਅੱਛਾ ਜੀ। ਅੱਛਾ ਜੀ।
ਹੁਣ ਵੀ ਕਰ ਰਹੇ ਆ ਨਵੇਂ ਕਾਜਲ ਕਾਜਲ ਧੂਤਾਂ ਵਾਲੇ ਨਵੇਂ ਗੀਤ ਰਿਕਾਰਡ ਜਿਹੜੇ ਟਰੈਕ ਬਣੇ ਆ, ਜਲਦੀ ਆਪਾਂ ਮਾਰਕੀਟ 'ਚ ਦੇ ਰਹੇ।
ਤੇ ਇਹ ਗਾਇਕੀ ਦੇ ਜਦੋਂ ਦੌਰ ਸ਼ੁਰੂ ਹੋਇਆ ਸੀ ਤੁਹਾਡਾ, ਇਸ ਦੌਰ ਤੋਂ ਫਿਰ ਕੋਈ ਬਾਹਰ ਦਾ ਕੋਈ ਸਫ਼ਰ ਵੀ ਕੀਤਾ, ਕੋਈ ਵਿਦੇਸ਼ ਵਗੈਰਾ?
ਹਾਂਜੀ। ਹਾਂ ਹਾਂਜੀ ਹਾਂਜੀ ਮੈਂ ਜੀ ਗਿਆ ਆਪਣੇ ਇੰਗਲੈਂਡ ਗਿਆ ਵਾਂ, ਛੇ ਸੱਤ ਵਾਰ ਇੰਗਲੈਂਡ ਗਿਆ ਵਾਂ, ਅਮਰੀਕਾ ਗਿਆ ਅਤੇ ਆਸਟ੍ਰੇਲੀਆ ਗਿਆ, ਸਿਡਨੀ, ਉੱਥੇ ਵਿਸਾਖੀ ਮੇਲਾ ਗਾ ਕੇ ਆਇਆ।
ਅੱਛਾ।
ਹੋਰ ਵੀ ਆ ਦੁਬਈ, ਇੱਧਰ ਅਬੂ ਧਾਬੀ ਆ, ਜਿਹੜੇ ਛੋਟੇ ਅਰਬ ਕੰਟਰੀ, ਉਹਨਾਂ 'ਚ ਵੀ ਗਿਆ।
ਠੀਕ ਹੈ। ਤੇ ਕੋਈ ਹੁਣ ਕੋਈ ਕਿੰਨੇ ਕੁ ਤੁਹਾਡੇ ਕੋਲ ਗਾਣੇ ਆ ਰਹੇ ਨੇ ਅੱਗੋਂ ਜਿਹੜੇ?
ਅੱਗੇ ਪੰਜ ਛੇ ਟਰੈਕ ਕੀਤੇ ਆ ਤਿਆਰ ਆਪਾਂ, ਪਰ ਅੱਜ ਕੱਲ੍ਹ ਤਾਂ ਜੋਗੀ ਇੱਕ ਅੱਧਾ ਟਰੈਕ ਹੀ ਸਾਰੇ ਕਲਾਕਾਰ ਕਰਕੇ ਮਤਲਬ YouTube 'ਤੇ ਪਾ ਰਹੇ ਨੇ।
ਅੱਛਾ ਜੀ।
ਹਾਂ, ਕਿਉਂਕਿ ਕੈਸਟ ਦਾ ਯੁੱਗ ਜਿਹੜਾ ਉਹ ਲਗਭਗ ਖਤਮ ਹੀ ਹੋ ਗਿਆ ਹੁਣ ਕੈਸਟਾਂ 'ਤੇ, YouTube 'ਤੇ ਪਾ ਰਹੇ ਸਾਰੇ।
ਠੀਕ ਹੈ। ਠੀਕ ਹੈ। ਤੇ ਜਿਹੜੇ ਤੁ- ਤੁਸੀਂ ਗੀਤ ਗਾ ਰਹੇ ਗਾ- ਗਾਉਂਦੇ ਰਹੇ ਹੋ ਪਹਿਲੋਂ, ਹੁਣ ਵੀ ਤੁਸੀਂ ਗਾ ਰਹੇ ਹੋ, ਤੁਹਾਨੂੰ ਆਪਣਾ ਫਿਲਮਾਂ ਦੇ ਵਿੱਚ ਵੀ ਅ, ਬਹੁਤ ਮੈਨੂੰ ਪਤਾ ਲੱਗਾ ਸੀਗਾ ਕਿ ਆਫਰਾਂ ਆਉਂਦੀਆਂ ਰਹੀਆਂ ਨੇ, ਪਰ ਉਹ ਗਾਣੇ ਸਹੀ ਨਹੀਂ, ਉਹ ਤੁਸੀਂ ਕਹਿੰਦੇ ਵੀ ਅਸੀਂ ਇੱਦਾਂ ਦੇ ਕੋਈ ਗਾਣੇ ਨਹੀਂ ਗਾਉਣਾ ਚਾਹੁੰਦੇ।
ਹਾਂਜੀ। ਨਹੀਂ ਹਾਂ ਹਾਂ ਨਹੀਂ ਆਉਂਦੇ ਰਹੇ ਨੇ ਕੁਝ, ਮਤਲਬ ਇੱਕ ਪੰਜਾਬੀ ਫਿਲਮ ਛੜਾ ਜੇਠ ਆਈ ਸੀ, ਉਹ 'ਚ ਮੋਹਣੀ ਨੇ ਗਾਏ ਸੀ ਗੀਤ।
ਅੱਛਾ ਜੀ।
ਹਾਂਜੀ। ਬਾਕੀ ਇਹ ਆ ਵੀ ਆਪਾਂ ਕੋਸ਼ਿਸ਼ ਕਰਾਂਗੇ ਨਵੇਂ ਹੁਣ ਗੀਤ ਜਿਹੜੇ ਰਿਕਾਰਡ ਕਰਾਂਗੇ, ਚੰਗੇ ਗੀਤ ਗਾ ਗਾਵਾਂਗੇ। ਪਹਿਲਾਂ ਵੀ ਚੰਗੇ ਗਾਏ ਨੇ, ਅਗਾਂਹ ਵੀ ਚੰਗੇ ਗੀਤ ਗਾਵਾਂਗੇ।
ਠੀਕ ਹੈ। ਤੇ ਇੱਕ ਅ, ਮੈਂ ਸੁਣਿਆ ਸੀ ਕਿ ਇਹ ਚੰਨ ਮੱਧੂ ਛਾਂਗੀਆ ਜੀ ਤੁਹਾਡੇ ਬਹੁਤ ਹੀ ਨੇੜਤਾ ਸੀ ਉਹਨਾਂ ਨਾਲ।
ਹਾਂ ਹੂੰ ਹਾਂਜੀ ਹਾਂਜੀ ਚੰਨ ਮਧੂ ਸ਼ਾਂਗੀਆ ਜੀ ਆਪਣਾ ਵੱਡਾ ਭਰਾ ਵਾ, ਉਹਦੇ ਵੀ ਆਪਾਂ ਬਹੁਤ ਗੀਤ ਰਿਕਾਰਡ ਕੀਤੇ ਨੇ, ਜ਼ਿਆਦਾ ਉਹ ਧਾਰਮਿਕ ਗੀਤ ਉਹਨਾਂ ਦੇ ਰਿਕਾਰਡ ਕੀਤੇ ਆ, ਕਿਉਂਕਿ ਢਾਡੀ ਨੇ ਖੁਦਾ ਵੀ ਤੇ ਬਹੁਤ ਵਧੀਆ ਲਿਖਦੇ ਆ।
ਅੱਛਾ ਜੀ। ਠੀਕ ਹੈ।
ਹੁਣ ਤੇ ਉਹ ਵਿਚਾਰੇ ਥੋੜ੍ਹੀ ਸਿਹਤ ਉਹਨਾਂ ਦੀ ਖ- ਖਰਾਬ ਹੋਈ ਆ।
ਠੀਕ ਹੈ।
ਬਹੁਤ ਸੋਹਣਾ ਉਹ- ਉਹਨਾਂ ਦੇ ਗੀਤ। ਸਾਡਾ ਨਾਂ ਵੀ ਉਹਨਾਂ ਰੱਖਿਆ ਸੀ, ਮੇਰਾ ਨਾਂ ਰਸ਼ਪਾਲ ਰਸੀਲਾ ਵੀ ਉਹਨਾਂ ਰੱਖਿਆ।
ਅੱਛਾ, ਨਾਂ ਉਹਨਾਂ ਨੇ ਰੱਖਿਆ ਸੀ ਤੁਹਾਡਾ।
ਹਾਂ, ਮੋਨੀ ਦਾ ਨਾਂ ਵੈਸੇ ਕਵਲਜੀਤ ਸੀਗਾ, ਉਹਦਾ ਨਾਂ ਵੀ ਮੋਨੀ ਰਸੀਲਾ ਉਹਨਾਂ ਨੇ ਰੱਖਿਆ ਨਾਂ।
ਤੇ ਅਗਰ ਗੱਲ ਕਰੀਏ ਮੈਡਮ ਮੋਹਣੀ ਜੀ ਦੀ, ਤੇ ਕੀ ਕਾਰਨ ਸੀ ਉਹਨਾਂ ਨੂੰ ਫਿਰ ਜਾਣਾ ਪਿਆ ਦੁਨੀਆ ਛੱਡ ਕੇ?
ਹਾਂਜੀ। ਬਸ ਮਤਲਬ ਸਾਡੀ ਕਿਸਮਤ ਆਪਣੀ ਮਾੜੀ ਹੈ, ਕੀ ਕਹਿ ਸਕਦੇ ਹਾਂ, ਰੱਬ ਦੀ ਮਰਜ਼ੀ ਹੈ ਇਹਦੇ 'ਚ ਤੇ।
ਅੱਛਾ ਜੀ। ਤੇ
ਕਿਸੇ ਵੇਲੇ ਵੀ ਬੰਦੇ ਨੂੰ ਕੋਈ ਬਿਮਾਰੀ ਲੱਗ ਸਕਦੀ ਆ ਜਿਹੜੀ ਕਿ ਨਹੀਂ ਠੀਕ ਨਾ ਹੋਣ ਵਾਲੀ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਇਸ ਕਰਕੇ ਉਹਦਾ ਬਹੁਤ ਬਹੁਤ ਘਾਟਾ ਪਿਆ ਸਾਨੂੰ, ਬਹੁਤ ਜ਼ਿਆਦਾ।
ਤੇ ਫਿਰ ਹੁਣ ਆਹ ਜਿਹੜਾ ਸਫ਼ਰ ਆ, ਤੁਸੀਂ ਹੁਣ ਨਵੀਂ ਗਾਇਕਾ ਤੁਹਾਡੇ ਨਾਲ ਜਿਹੜੀ ਜੁੜੀ ਆ ਹਰਨੀਤ ਨੀਤੂ ਜੀ, ਤੇ ਹੁਣ ਉਹਨਾਂ ਦੇ ਨਾਲ ਅੱਗੋਂ ਪ੍ਰੋਗਰਾਮ ਬੁੱਕ ਹੋ ਰਹੇ ਨੇ?
ਹਾਂਜੀ ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਹੋ ਰਹੇ ਜੀ, ਉਹਨਾਂ ਨਾਲ ਹੋ ਰਿਹਾ ਜੀ।
ਤੇ ਕੀ ਉਹ ਪਰਫਾਰਮੈਂਸ ਦੇਣਗੇ ਜੋ ਮੋਹਣੀ ਜੀ ਦਿੰਦੇ ਰਹੇ ਆ?
ਨਹੀਂ, ਉਹ ਹੁਣ ਇਹ ਕਿਸੇ ਨਾਲ ਕੰਪੈਰੀਜ਼ਨ ਤਾਂ ਕਰ ਨਹੀਂ ਸਕਦੇ ਕਿ ਨਹੀਂ।
ਨਹੀਂ ਕਰ ਸਕਦੇ, ਹਾਂਜੀ।
ਹਾਂਜੀ, ਉਹ ਤੇ ਉਹਨਾਂ ਦੇ ਉਹਨਾਂ ਦੇ ਆਪਣਾ ਸਟਾਈਲ ਸੀ, ਇਹਨਾਂ ਦਾ ਆਪਣਾ ਸਟਾਈਲ ਆ ਸਾਰੇ।
ਠੀਕ ਹੈ। ਤੇ ਆਪਣੇ ਪਰਿਵਾਰ ਬਾਰੇ ਦੱਸੋ ਕਿ ਬੱਚੇ ਕੀ ਕਰਦੇ ਨੇ?
ਬੱਚੇ ਮੇਰੇ ਬਾਹਰ ਨੇ, ਬਾਹਰ ਆਸਟ੍ਰੇਲੀਆ ਬੇਟਾ ਮੇਰਾ, ਇੱਕ ਹੀ ਬੇਟਾ ਮੇਰਾ, ਉਹ ਬਾਹਰ ਆਸਟ੍ਰੇਲੀਆ।
ਕਿੰਨੇ ਬੱਚੇ ਨੇ ਤੁਹਾਡੇ? ਉਹ ਆਸਟ੍ਰੇਲੀਆ ਬਾਹਰ ਨੇ।
ਹਾਂ ਜੀ।
ਤੇ ਜਿਵੇਂ ਹੁਣ ਮੋਹਣੀ ਜੀ ਇਸ ਦੁਨੀਆ 'ਤੇ ਨਹੀਂ ਰਹੇ, ਫਿਰ ਤੁਸੀਂ ਇਸ ਲਾਈਨ ਨੂੰ ਛੱਡਣਾ ਚਾਹੁੰਦੇ ਹੋ ਕਿ ਜਾਂ ਬਾਹਰ ਬਾਹਰ ਜਾਣਾ ਚਾਹੁੰਦੇ ਹੋ?
ਨਹੀਂ ਨਹੀਂ, ਇਸ ਲਾਈਨ ਨੂੰ ਛੱਡਾਂਗੇ ਨਹੀਂ, ਗਾਵਾਂਗੇ।
ਸ਼ੁਰੂਆਤੀ ਇਸ ਲਾਈਨ।
ਹਾਂ, ਜ- ਬਾਹਰ ਵੀ ਜਾਵਾਂਗੇ, ਗਾਵਾਂਗੇ, ਗਾਉਣਾ ਨਹੀਂ ਬੰਦ ਕਰਾਂਗੇ।
ਅੱਛਾ ਜੀ।
ਹਾਂਜੀ, ਜ਼ਰੂਰ ਗਾਵਾਂਗੇ।
ਤੁਹਾਡੇ ਸੱਜਣ ਨੇ ਇੱਕ ਬਹੁਤ ਹੀ ਪਿਆਰੇ ਤੁਹਾਡੇ ਵੀਰ ਹੀ ਆ ਕਿ ਉਹ ਇਹ ਰਾਜਪਾਲ ਬਾਠ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਰਾਜਪਾਲ ਬਾਠ ਜੀ ਨੇ ਕਿੰਨੇ ਕੁ ਗਾਣੇ ਤੁਹਾਨੂੰ ਦਿੱਤੇ ਤੇ ਤੁਸੀਂ ਕਿੰਨੇ ਕੁ ਉਹਨਾਂ ਦੇ ਲਿਖੇ ਬੋਲੇ ਆ?
ਗਾਣੇ ਐਕਚੁਅਲੀ ਨਾ ਉਹਨੇ ਮੈਨੂੰ ਕਦੀ ਇਹ ਨਹੀਂ ਕਿਹਾ ਵੀ ਮੇਰਾ ਗੀਤ ਰਿਕਾਰਡ ਕਰੋ।
ਅੱਛਾ ਜੀ।
ਜਿਹੜਾ ਵੀ ਉਹਦਾ ਗੀਤ ਗੀਤ ਰਿਕਾਰਡ ਕੀਤਾ ਵਾ, ਉਹਦਾ ਹਿੱਟ ਹੀ ਗੀਤ ਗਿਆ ਵਾ, ਮਤਲਬ ਆਪਾਂ ਗਾਇਆ ਵਾ ਬਹੁਤ ਪਿਆ- ਹਾਂ, ਲਿਖਦੇ ਬਹੁਤ ਵਧੀਆ।
ਬਹੁਤ ਸੋਹਣਾ ਲਿਖਦੇ ਹਨਾ?
ਉਹ ਉਹਨਾਂ ਦਾ ਗੀਤ ਬਹੁਤ ਮਤਲਬ ਹਿੱਟ ਗਿਆ ਵਾ, ਸੋਹਣਿਆ ਵੇ ਬੱਲਿਆ ਚਾਂਦੀ ਦੇ ਛੱਲਿਆ।
ਅੱਛਾ ਜੀ।
ਹਾਂ, ਬਹੁਤ ਅੱਛਾ ਮਤਲਬ ਰਿਸਪੌਂਸ ਮਿਲਿਆ, ਕੋਈ ਉਨੱਤੀ ਕੁ ਲੱਖ ਦੇ ਲਾਗੇ ਤੱਕ ਵਿਊ ਹੋਏ ਉਹਨਾਂ ਦੇ।
ਅੱਛਾ।
ਹਾਂਜੀ।
ਤੇ ਇਸ ਤੋਂ ਇਲਾਵਾ ਉਹ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਧਾਰਮਿਕ ਗੀਤ ਵੀ ਬਹੁਤ ਦਿੱਤੇ ਤੁਹਾਨੂੰ ਲਿਖ ਕੇ।
ਹਾਂ, ਉਹਨਾਂ ਦੇ ਧਾਰਮਿਕ ਗੀਤ ਵੀ ਸੱਚੇ ਗੁਰੂ ਬਾਜਾਂ ਵਾਲੇ, ਉਹਨਾਂ ਦੇ ਗੀਤ ਰਿਕਾਰਡ ਗੀਤ ਕੈਸਟ ਵੀ ਪੂਰੀ ਰਿਕਾਰਡ ਕੀਤੀ ਸੀ, ਜਿਹੜਾ ਟਾਈਟਲ ਗੀਤ ਉਹਨਾਂ ਦਾ ਸੀ ਸੱਚੇ ਗੁਰੂ ਬਾਜਾਂ ਵਾਲੇ।
ਠੀਕ। ਤੇ ਇੱਕ ਉਹ ਤੁਹਾਡਾ ਗੀਤ ਸੀ ਜਿਹੜਾ ਵੀ ਭੁੱਖਿਓ ਦਾਜ ਨਾ ਮੰਗੋ, ਕਿੰਨਾ ਹਿੱਟ ਹੋਇਆ ਸੀ ਉਹ ਗੀਤ ਹਨਾ?
ਦਾ ਹਾਂਜੀ, ਉਹ ਬੜਾ ਬਹੁਤ ਹਿੱਟ ਹੈ ਉਹ, ਸਰਦੂਲ ਮਲੂਕ ਵਾਲੀ ਦਾ ਲਿਖਿਆ ਸੀਗਾ ਉਹ ਮਲੂਕ ਵਾਲੀ, ਹਾਂਜੀ।
ਅੱਛਾ, ਸਰਦੂਲ ਮਲੂਕ ਵਾਲੀ ਹੈ। ਇਹ ਗਾਣਾ ਕਿਹੜੀ ਸੰਨ 'ਚ ਆਇਆ ਸੀਗਾ?
ਇਹ ਛਿਆਸੀ ਵਿੱਚ ਆ ਗਈ ਹੈ, ਉੱਨੀ ਸੌ ਛਿਆਸੀ ਵਿੱਚ ਆਇਆ।
ਅੱਛਾ। ਤੇ ਉਸ ਤੋਂ ਇਹ ਜਿਹੜਾ ਗਾਣਾ ਉੱਨੀ ਸੌ ਛਿਆਸੀ 'ਚ ਆਇਆ ਸੀ, ਉਸ ਤੋਂ ਪਹਿਲੋਂ ਕਿੰਨਾ ਚਿਰ ਪਹਿਲੋਂ ਤੁਸੀਂ ਆਪਣਾ ਸਫ਼ਰ ਸ਼ੁਰੂ ਕੀਤਾ ਸੀ ਗਾਇਕੀ ਦਾ?
ਬਸ ਉਦੋਂ ਕੁ ਜੇ ਕੀਤਾ, ਚੁਰਾਸੀ ਦੇ ਵਿੱਚ ਲੱਗ ਕੀਤਾ, ਜਦੋਂ ਜ਼ਿਆਦਾ ਅੱਤਵਾਦ ਹੋ ਗਿਆ ਉਹਨਾਂ ਨਾਲ।
ਅੱਛਾ। ਤੇ ਸਾਡੇ ਦਰਸ਼ਕਾਂ ਨੂੰ ਕੋਈ ਆਪਣਾ ਇੱਕ ਗੀਤ ਸੁਣਾ ਦਿਓ, ਭਾਵੇਂ ਕੋਈ ਵੀ, ਜਾਂ ਭਾਵੇਂ ਤੁਸੀਂ ਆਪਣਾ ਨਵਾਂ ਗੀਤ ਸੁਣਾ ਦਿਓ ਜਾਂ ਤੁਸੀਂ ਕੋਈ ਆਪਣਾ ਹਿੱਟ ਗੀਤ ਸੁਣਾ ਦਿਓ ਕੋਈ ਸੁਣਨਾ ਚਾਹੁੰਦੇ ਨੇ।
ਕੀਦੇ ਨੀ ਤੁੱਲ ਕਹਾਂ ਮੈਂ, ਚੰਦ ਜਾਂ ਫੁੱਲ ਕਹਾਂ ਮੈਂ, ਉਹਨਾਂ ਤੋਂ ਸੋਹਣੀ ਤੂੰ ਅੱਖੀਆਂ ਨੂੰ ਰੱਜ ਲੈਣ ਦੇ, ਪਾਸੇ ਨਾ ਕਰ ਲਈ ਮੂੰਹ ਅੱਖੀਆਂ ਨੂੰ ਰੱਜ ਲੈਣ ਦੇ, ਪਾਸੇ ਨਾ ਕਰ ਲਈ ਮੂੰਹ ਅੱਖੀਆਂ ਨੂੰ ਰੱਜ ਲੈਣ ਦੇ।
ਗੀਤ ਤੇ ਤੁਹਾਡੇ ਸਾਰੇ ਹੀ ਹਿੱਟ ਹੁੰਦੇ ਨੇ, ਪਰ ਤੁਹਾਨੂੰ ਸਭ ਤੋਂ ਵੱਧ ਆਪਣਾ ਗੀਤ ਕਿਹੜਾ ਚੰਗਾ ਲੱਗਦਾ ਆ?
ਨਹੀਂ, ਗੀਤ ਕਲਾਕਾਰ ਨੂੰ ਤੇ ਮਤਲਬ ਮਾਵਾਂ ਨੂੰ ਪੁੱਤ ਸਾਰੇ ਪਿਆਰੇ ਹੁੰਦੇ ਆ।
ਹਾਂਜੀ।
ਗੀਤ ਕੋਈ ਵੀ ਨਹੀਂ ਮਾੜਾ ਹੁੰਦਾ, ਬਸ ਜੇ ਲੋਕਾਂ ਦੀ ਪਸੰਦ ਹੈ, ਜੇ ਲੋਕਾਂ ਨੂੰ ਜਿਹੜਾ ਚੰਗਾ ਲੱਗਦਾ ਲੋਕੀ ਉਹ ਸੁਣੀ ਜਾਂਦੇ।
ਅੱਛਾ ਜੀ। ਠੀਕ ਹੈ।
ਤੇ ਸਾਡੇ ਨਾਲ ਗੱਲ ਕਰ ਰਹੇ ਸਨ ਮਸ਼ਹੂਰ ਦੋ ਗਾਣਾ ਜੋੜੀ ਰਛਪਾਲ ਰਸੀਲਾ ਜੀ। ਚਲੋ ਮੋਹਣੀ ਜੀ ਹੁਣ ਇਸ ਦੁਨੀਆ ਤੇ ਨਹੀਂ ਰਹੇ, ਸਫ਼ਰ ਨਹੀਂ ਛੱਡਣਾ ਚਾਹੁੰਦੇ, ਵਧੀਆ ਗੱਲ ਹੈ, ਕਿਉਂਕਿ ਜਿਸ ਸਫ਼ਰ ਨੇ ਇੱਥੋਂ ਤੱਕ ਪਹੁੰਚਾਇਆ ਉਹ ਕਿਉਂ ਛੱਡੀਏ। ਬਹੁਤ ਹੀ ਵਧੀਆ ਇਨਸਾਨ ਨੇ ਤੇ ਗਾਇਕੀ ਦੀ ਜਿਹੜੀ ਰਫ਼ਤਾਰ ਆ ਉਹ ਲਗਾਤਾਰ ਜਾਰੀ ਆ। ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਰਸੀਲਾ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਅੱਜ ਮੌਕਾ ਦਿੱਤਾ ਆ ਇੰਟਰਵਿਊ ਵਾਸਤੇ। ਤੇ ਧੰਨਵਾਦ ਜੀ ਸਰ।
ਤੁਹਾਡਾ ਵੀ ਬੰਟੂ ਜੀ ਬਹੁਤ ਬਹੁਤ ਧੰਨਵਾਦ, ਤੁਹਾਡੇ ਪੀਟੀਵੀ ਚੈਨਲ ਦਾ ਵੀ, ਮੈਂ ਪੀਟੀਵੀ ਪੰਜਾਬੀ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਰਿਕਾਰਡ ਕਰਕੇ ਲੋਕਾਂ ਤੱਕ ਪਹੁੰਚਾ ਰਹੇ ਹੋ, ਬਹੁਤ ਬਹੁਤ ਮਿਹਰਬਾਨੀ।
Thank you, ਧੰਨਵਾਦ ਜੀ।
Thank you.